ਅੱਜ ਸਾਡੀ ਪੂਰੀ ਟੀਮ ਦਾ ਕੋਰਮ ਦੇ ਸਾਰੀ ਸਾਡੀ ਅੱਜ ਭਿੱਖੀਵਿੰਡ ਦੇ ਵਿੱਚ ਮੀਟਿੰਗ ਹੋਈ ਆ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਕਲਸੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਹਰਜੀਤ ਸਿੰਘ ਸੋਹੀ ਜ਼ਿਲ੍ਹਾ ਅੰਮ੍ਰਿਤਸਰ ਦਾ। ਸਾਡੀ ਦੋਵਾਂ ਕੋਰਮਾਂ ਦੀ ਅੱਜ ਜਿਹੜੀ ਮੀਟਿੰਗ ਆ, ਇਹ ਭਿੱਖੀਵਿੰਡ ਦੇ ਵਿੱਚ ਹੋਈ ਆ, ਝੋਨੇ ਦੇ ਤੇ ਪਰਾਲੀ ਦੇ ਮੁੱਦੇ ਨੂੰ ਲੈ ਕੇ। ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੀ ਪਿਛਲੀ ਵਾਰੀ ਕਿਸਾਨਾਂ ਨਾਲ ਲੁੱਟ ਚੱਲੀ ਆ, ਉਹ ਐਤਕੀਂ ਨਹੀਂ ਚੱਲਣੀ। ਜਿਹੜਾ ਤੁਸੀਂ ਗੁੰਮਰਾਹ ਕਰਕੇ ਤੇ ਸ਼ੈਲਰ ਮਾਲਕਾਂ ਨੇ ਜਿਹੜਾ ਸਾਨੂੰ ਲੁੱਟ ਲਾਈ ਆ, ਵਿੱਚੇ ਹੁਣ ਆੜ੍ਹਤੀਏ ਜਿਹੜੇ ਆ ਵਿੱਚੇ ਹੀ ਉਹ ਰਗੜੇ ਗਏ ਆ। ਕੋਈ ਆਂਦਾ ਆੜ੍ਹਤੀਆ ਰੱਖ ਲਿਆ, ਕੋਈ ਆਂਦਾ ਸ਼ੈਲਰਾਂ ਵਾਲਿਆਂ ਰੱਖ ਲਿਆ, ਸਾਨੂੰ ਪਤਾ ਨਹੀਂ ਕਿੰਨਾ ਰੱਖਿਆ, ਪਰ ਜ਼ਿਮੀਂਦਾਰ ਦੀ ਬੜੀ ਲੁੱਟ ਚ ਤਗੜੀ ਹੋ ਗਈ ਆ। ਐਤਕੀਂ ਅਸੀਂ ਦੋਵਾਂ ਕੋਰਮਾਂ ਨੇ, ਬਾਕੀ ਸਾਡੀ ਰਾਤ ਜਥੇਬੰਦੀਆਂ ਦੀ ਸਾਰੀਆਂ ਦੀ ਮੀਟਿੰਗ ਲੱਗੀ ਆ ਵੀ ਅਸੀਂ ਇਹ ਕੰਮ ਨਹੀਂ, ਜਿਹੜੀ ਲੁੱਟ ਨਹੀਂ ਚੱਲਣ ਦੇਣੀ, ਭਾਵੇਂ ਸਾਨੂੰ ਇਹਦੇ ਵਾਸਤੇ ਕੋਈ ਕਰਨਾ ਪਵੇ। ਕਿ ਸ਼ੈਲਰ ਮਾਲਕਾਂ ਸਿੱਧਾ ਸਮਝਾਉਣਾ, ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ ਵੀ ਐਤਕੀਂ ਲੁੱਟਾਂ ਬੰਦ ਹੋਣਗੀਆਂ, ਜਾਂ ਸਾਨੂੰ ਜੇ ਅਸੀਂ ਜੱਟ ਝੋਨਾ ਪਾਲ ਸਕਦਾ ਹੈ, ਸਾਰੇ ਕੰਮ ਕਰ ਸਕਦਾ, ਛੇ ਮਹੀਨੇ ਸਾਨੂੰ ਵੇਚਣ ਦੀ ਵੀ ਇਜਾਜ਼ਤ ਹੈ ਵੀ ਕਿਹੜੇ ਤਰੀਕੇ ਨਾਲ ਵੇਚਣਾ, ਵੇਚ ਵੀ ਲਵਾਂਗੇ। ਇਹ ਨਹੀਂ ਕਿ ਵੀ ਸਾਡੀਆਂ ਫਸਲਾਂ ਰੁਲਦੀਆਂ ਰਹਿਣਗੀਆਂ। ਦੂਸਰੀ ਗੱਲ, ਜੱਟਾਂ ਨੂੰ ਬੇਨਤੀ ਕਰਦੇ ਹਾਂ ਕਿ ਥੋੜ੍ਹੀ ਜਿਹੀ ਧਿਰਤਾ ਰੱਖਿਆ ਕਰੋ, ਪਰ ਅਸੀਂ ਡੀਸੀ ਨਾਲ ਮੀਟਿੰਗਾਂ ਲਾਉਂਦਿਆਂ ਲਾਉਂਦਿਆਂ ਤੁਸੀਂ ਸ਼ੈਲਰ ਮਾਲਕਾਂ ਦੇ ਆਖੇ ਲਾ ਕੇ ਖਾਲੜੇ ਤੋਂ ਜਿਹੜੀ ਲੁੱਟ ਚੱਲੀ ਆ, ਬਾਕੀ ਜਦੋਂ ਗੁਆਂਢ ਜਦੋਂ ਇੱਕ ਇੱਕ ਤੇਰਾਂ ਰੁਪਏ ਕਿਲੋ ਵੇਚੇ ਤੇ ਇੱਕ ਦਸ ਰੁਪਏ ਕਿਲੋ ਵੇਚੇ, ਤੇਰਾਂ ਵਾਲਾ ਕਿੱਦਾਂ ਵੇਚ ਦੂਗਾ? ਜਦੋਂ ਬਾਕੀ ਝੋਨੇ ਪਏ ਤੇ ਖਾਲੜੇ ਝੋਨਾ ਚਾਲੂ ਹੋ ਗਿਆ। ਅਸੀਂ ਇਹ ਚੀਜ਼ ਦੀ ਨਿਖੇਧੀ ਕਰਦੇ ਹਾਂ, ਖਾਲੜੇ ਵਾਲੇ ਵੀਰਾਂ ਨੂੰ ਆਖਦੇ ਹਾਂ ਵੀ ਤੁਸੀਂ ਵੀ ਕਿਸਾਨ ਜੋ ਛੇ ਮਹੀਨੇ ਫਸਲ ਤਿਆਰ ਕਰਕੇ ਤੇ ਜਿਹੜੀ ਆਪਦੀ ਫਸਲ ਦਾ ਤੁਸੀਂ ਮੁੱਲ ਨਹੀਂ ਲੈ ਸਕੇ, ਅਸੀਂ ਇਹ ਤਾਂ ਤੁਹਾਨੂੰ ਬਿਲਕੁਲ ਨਿਖੇਧੀ ਕਹਿੰਦੇ ਹਾਂ ਵੀ ਤੁਸੀਂ ਇਹ 'ਚ ਕਾਮਯਾਬ ਨਹੀਂ ਹੋਏ। ਅਸੀਂ ਤੁਹਾਨੂੰ ਇਹ ਕੀ ਬੇਨਤੀ ਕਰਦੇ ਕਿ ਇਹੋ ਜਿਹਾ ਕਦਮ ਕੋਈ ਵੀ ਆੜ੍ਹਤੀ ਆ, ਕੋਈ ਵੀ ਬ੍ਰਾਂਚ ਨਾ ਚੁੱਕੇ, ਨਾ ਅਸੀਂ ਝੋਨਾ ਵਿਕਣ ਦੇਣਾ ਘੱਟ ਰੇਟ ਤੇ, ਨਾ ਹੀ ਕਿਸੇ ਨੂੰ ਚੁੱਕਣ ਦੇਣਾ ਵਾ। ਜੇ ਇਹਨਾਂ ਫੇਰ ਕਿਤੇ ਚਾਅ ਵੇਖ ਕੇ ਫੇਰ ਇਹ ਬੜੇ ਚਾਵਾਂ 'ਚ ਫਿਰਦੇ ਆ, ਪਰ ਬੜੀ ਲੁੱਟ ਸ਼ੇਲਰਾਂ ਵਾਲਿਆਂ ਕੀਤੀ ਆ ਤੇ ਇਹ ਐਤਕੀਂ ਨਹੀਂ ਹੋਣ ਦੇਣੀ। ਦੂਸਰੀ ਗੱਲ ਇਹ ਆ, ਇੱਕ ਹੁਣ ਸਰਕਾਰ ਜਿਹੜੀ ਉਹ ਤੋਂ ਕੀਤੀ ਜਾਂਦੀ, ਸਕੰਜਾ ਕੱਸੀ ਜਾਂਦੀ ਆ ਵੀ ਅਸੀਂ ਪਰਾਲੀ ਜਿਹੜੀ ਆ ਉਹ ਸਾੜ ਨਹੀਂ ਦੇਣੀ। ਝੋਨਾ ਸਾਡੇ ਤੋਂ ਪੰਜੀ ਸੌ ਨੂੰ ਕੱਢ ਕੇ ਪਝੱਤਰ ਸੌ ਨੂੰ ਵੇਚੋ ਤੁਸੀਂ, ਤਾਂ ਪਰਾਲੀ ਅਸੀਂ ਸਾਂਭੀਏ, ਪਰਾਲੀ ਵੀ ਸਰਕਾਰ ਸਾਂਭੇ, ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ। ਜੇ ਤੁਸੀਂ ਸਾਡੇ ਤਿੰਨ ਗੁਣਾ ਨਫਾ ਮੁਨਾਫਾ ਤੁਹਾਂ ਲੈਣਾ ਵਾ ਤੇ ਜਿਹੜੀ ਪਰਾਲੀ ਉਹ ਅਸੀਂ ਥੋੜ੍ਹੀ ਸਾਂਭਣੀ, ਉਹਨੂੰ ਤਾਂ ਅੱਗ ਹੀ ਲਾਵਾਂਗੇ। ਜੇ ਅਸੀਂ ਇਹ ਸਰਕਾਰ ਆਖੇ ਅੱਗ ਨਹੀਂ ਲਾਉਣ ਦੇਣੀ ਤੇ ਚੇਤਾ ਭੁੱਲ ਜਾਵੇ ਵੀ ਅੱਗ ਨਾ ਲੱਗੂਗੀ, ਅੱਗ ਬਿਲਕੁਲ ਐ ਵੀਡੀਓ ਬਣਾ ਬਣਾ ਲਾਵਾਂਗੇ। ਸਰਕਾਰ ਨੇ ਪਰਚੇ ਕਰਨੇ ਜੀ ਸਦਕੇ ਕਰ ਸਕਦੇ, ਸਾਨੂੰ ਕੈਂਸਲ ਕਰਾਉਣ ਦੀ ਵੀ ਇਜਾਜ਼ਤ ਆ। ਇਹ ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਅਸੀਂ ਵੀ ਥੋੜ੍ਹਾ ਜਿਹਾ ਧਿਆਨ ਦੇ ਨਾਲ ਤੁਸੀਂ ਵੀ ਕਰਨਾ ਕਿ ਤੁਸੀਂ ਸਾਡੇ ਵੀਰ ਭਰਾ ਜੋ ਜਿਹੜੇ ਸੀਟਾਂ ਦੇ ਉੱਤੇ ਬੈਠੇ ਆ ਨਾ, ਉਹਨਾਂ ਦਾ ਸਾਡੇ ਨਾਲ ਲੈਣ ਦੇਣ ਕੋਈ ਨਹੀਂ, ਸਾਡਾ ਤੁਹਾਡਾ ਨਹੁੰ ਮਾਸ ਦਾ ਰਿਸ਼ਤਾ ਸੀ। ਕਿਸੇ ਪ੍ਰਸ਼ਾਸਨ ਪ੍ਰਸ਼ਾਸਨ ਦਾ ਕੋਈ ਰੀਡਰ ਆਉਂਦਾ, ਕਿਸੇ ਨੂੰ ਕੁਝ ਨਹੀਂ ਆਖਣਾ, ਸਿਰਫ ਇਹਨਾਂ ਭਾਉਣਾ ਹੀ ਆ। ਮਾੜਾ ਜਿਹਾ ਧਿਆਨ ਨਾਲ ਹੁਣ ਜੇ ਇਹਨਾਂ ਪਰਚੇ ਕਰਨਾ, ਰੈੱਡ ਰੈੱਡ ਐਂਟਰੀਆਂ ਮਾਰਨੀਆਂ, ਧਿਆਨ ਨਾਲ ਮਾਰਨੀ, ਉਹ ਵੀ ਸਭ ਓਕੇ ਕਰਾਂਗੇ। ਤੀਸਰਾ ਬਚਨ ਆ ਵੀ ਜਿਹੜੀ ਐਸਐਮਐਸ ਮਸ਼ੀਨ ਨੂੰ ਆਂਹਦੇ ਲਾ ਕੇ ਚੱਲਣਾ ਹੈ, ਬਾਕੀ ਸਾਡੀ ਪਰਾਲੀ ਦਾ ਕੋਈ ਹੱਲ ਨਹੀਂਗਾ, ਤੇ ਐਸ ਐਸ ਮਸ਼ੀਨਾਂ ਨੂੰ ਲਾ ਦਿਓ। ਉਹ ਜਿਹੜੀ ਥੱਲੇ ਪਰਾਲੀ ਖਿਲਰਦੀ ਆ ਨਾ, ਉਹਦੇ ਨਾਲ ਬਿਲਕੁਲ ਕੀੜਾ ਪੈਦਾ ਹੋ ਕੇ ਤੇ ਥੱਲੇ ਜਿਹੜੀ ਉੱਗੇ ਹੋਏ ਪੌਦੇ ਦੇ ਥੱਲੋਂ ਜੜ ਕੱਢਦਾ ਵਾ, ਸਾਡੀ ਕਣਕ ਬਿਲਕੁਲ ਜਿਹੜੀ ਆ ਉਹ ਘਟ ਜਾਂਦੀ ਆ, ਉਹ ਕਣਕ ਉੱਥੇ ਹੀ ਖਲੋ ਜਾਂਦੀ ਆ, ਤੁਰਦੀ ਨਹੀਂ ਗੀ। ਇਹਨਾਂ ਨੂੰ ਇਹ ਪੁੱਛੇ ਵੀ ਤੁਸੀਂ ਘਰੋਂ ਸਕੀਮਾਂ ਕੱਢ ਕੇ, ਬੈੱਡਾਂ ਤੋਂ ਉੱਠ ਕੇ, ਤੇਵਣਾ ਤੋਂ ਉੱਠ ਕੇ ਸਾਨੂੰ ਸਕੀਮਾਂ ਦੱਸਦੇ, ਜਿਹੜੇ ਸਾਨੂੰ ਸੌ ਸਾਲ ਖੇਤੀ ਕਰਦੇ ਤਾਂ ਸਾਨੂੰ ਕੋਈ ਅਕਲ ਨਹੀਂ ਗੀ। ਉਹ ਸਾਨੂੰ ਉਸੇ ਤਰੀਕੇ ਨਾਲ ਆਪਦੇ ਆਪਦੇ ਦਿਮਾਗ ਨਾਲ ਵਾਹੀ ਕਰਨੀ। ਜੇ ਤੁਸੀਂ ਆਖੋ ਸਾਇੰਸ ਦੇ ਹਿਸਾਬ ਨਾਲ ਕਰੋ, ਸਾਡੇ ਤੋਂ ਸਾਇੰਸ ਦੇ ਹਿਸਾਬ ਨਾਲ ਨਾ ਵਾਹੀ ਹੋਣੀ, ਨਾ ਹੀ ਕਰਨੀ ਆ। ਅਸੀਂ ਆਪਦੇ ਤਰੀਕੇ ਨਾਲ ਵਾਹੀ ਕਰਾਂਗੇ। ਜੇ ਸਾਨੂੰ ਕੋਈ ਸਿਖਾਉਣ ਦੀ ਜਾਚ ਹੈ ਇਹਨਾਂ ਨੂੰ, ਤਾਂ ਫਿਰ ਇਹ ਆਪਦਾ ਜ਼ੋਰ ਲਾ ਲੈਣ, ਅਸੀਂ ਨਹੀਂ ਸਿੱਖ ਸਕਦੇ। ਸਾਡੀ ਆਪਦੀ ਪਿਓ ਦਾਦੇ ਹਾਲੀ ਚ ਦੇ ਜਿਹੜੀ ਤਕਨੀਕ ਹੈ ਉਹ ਸਾਡੀ ਚੱਲੂਗੀ, ਉਸੇ ਤਰੀਕੇ ਨਾਲ ਅਸੀਂ ਜਿਹੜਾ ਪ੍ਰਬੰਧ ਚਲਾਵਾਂਗੇ। ਜੇ ਕਿ ਸਰਕਾਰ ਨੂੰ ਹਰ ਗੱਲੋਂ ਟਾਰਗੇਟ ਕਰਦੀ ਆ, ਸਾਨੂੰ ਨਾ ਕਰੇ, ਨਾ ਸਤਾਵੇ। ਇੱਕ ਸਾਡਾ ਹੜ੍ਹ ਪੀੜਤਾਂ ਵੱਲੇ ਸਾਡਾ ਬੜਾ ਨੁਕਸਾਨ ਹੋਇਆ, ਦੂਜੀ ਗਾਂ ਸਾਡੇ ਤੇ ਇਹ ਦੋ ਤਿੰਨ ਪੈ ਗਈਆਂ ਵੀ ਅਸੀਂ ਤਾਂ ਫਿਰ ਉਹਨੇ ਹਜੇ ਮਰਾਂਗੇ ਜਾਂ ਮਾਰਾਂਗੇ ਤੋਂ ਅੱਗੇ ਗੱਲ ਹੀ ਕੋਈ ਨਹੀਂ ਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।